ਪੰਜਾਬ ਦੇ ਵਿੱਚ ਡੇਂਗੂ ਦੀ ਬਿਮਾਰੀ ਦੇ ਮਰੀਜ਼ਾਂ ਦੀ ਲਗਾਤਾਰ ਗਿਣਤੀ ਵੱਧਦੀ ਜਾ ਰਹੀ ਹੈ। ਉੱਥੇ ਹੀ ਸਰਕਾਰ ਵੱਲੋਂ ਪੂਰੇ ਜ਼ੋਰ ਸ਼ੋਰ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਤਾਂ ਜੋ ਕਿਸੇ ਵੀ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਤੁਹਾਨੂੰ ਦੱਸ ਦਈਏ ਕਿ ਮੁਕਤਸਰ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਸ ਸਮੇਂ ਪ੍ਰਬੰਧਾਂ ਦੀ ਪੋਲ ਖੁੱਲ੍ਹ ਗਈ, ਜਦੋਂ ਡੇਂਗੂ ਦੇ ਮਰੀਜ਼ ਹਸਪਤਾਲ ਦੇ ਵਿੱਚ ਦਾਖਲ ਸਨ, ਪਰ ਹਸਪਤਾਲ ਦੇ ਵਿੱਚ ਡੇਂਗੂ ਦਾ ਇਲਾਜ ਕਰਵਾ ਰਹੇ ਸਨ। ਦੱਸ ਦਈਏ, ਉੱਥੇ ਹੀ ਮਰੀਜ਼ਾਂ ਦਾ ਕਹਿਣਾ ਸੀ ਕਿ ਇੱਥੇ ਮੱਛਰ ਬਹੁਤ ਜ਼ਿਆਦਾ ਨੇ, ਜਿਸ ਕਾਰਨ ਉਹ ਸਵੇਰੇ ਇੱਥੇ ਟ੍ਰੀਟਮੈਂਟ ਦੇ ਲਈ ਆਉਂਦੇ ਨੇ ਤੇ ਸ਼ਾਮ ਨੂੰ ਆਪਣੇ ਘਰ ਵਾਪਸ ਚਲੇ ਜਾਂਦੇ ਨੇ।
ਬਾਈ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਸਮੱਸਿਆ ਤੁਹਾਨੂੰ?
ਵਿਨੋਦ ਕੁਮਾਰ ਹੈ ਜੀ ਮੇਰਾ ਨਾਮ, ਲੋਕਲ ਮੁਕਤਸਰ ਦਾ ਹੀ ਮੈਂ ਰਹਿਣ ਵਾਲਾ ਜੀ। ਡੇਂਗੂ ਦੀ ਪ੍ਰੋਬਲਮ ਹੋ ਗਈ ਜੀ ਮੈਨੂੰ।
ਕਿਸ ਤਰ੍ਹਾਂ ਦੇ ਪ੍ਰਬੰਧ ਹੈ ਜਿਹੜੇ ਡੇਂਗੂ ਦੇ ਜਿਹੜੇ ਕਿਹੜੇ ਹਸਪੀਟਲ ਤੋਂ ਕਿਸ ਤਰ੍ਹਾਂ ਦਾ ਪ੍ਰਬੰਧ ਹੈ, ਕਿੰਨਾ ਕੁ ਮੱਛਰ ਇੱਥੇ ਹੈਗਾ ਜਾਂ ਨਹੀਂ ਹੈਗਾ?
ਮੈਂ ਹੁਣ ਸਿਵਲ ਹਸਪਤਾਲ ਦੇ ਵਿੱਚ ਹਾਂ ਜੀ, ਡੇਂਗੂ ਵਾਰਡ ਦੇ ਵਿੱਚ, ਅਤੇ ਮੈਨੂੰ ਅੱਜ ਪੰਜਵਾਂ ਦਿਨ ਹੈ ਜੀ ਇੱਥੇ। ਅਤੇ ਡਾਕਟਰਾਂ ਦੇ ਵੱਲੋਂ ਪ੍ਰਬੰਧ ਚੰਗੇ ਹੈ, ਦਵਾਈਆਂ ਦਵੂਈਆਂ ਦੇ ਹਰੇਕ ਪਾਸੋਂ, ਕੋਈ ਪੈਸਾ ਨਹੀਂ ਲੱਗਦਾ ਇੱਥੇ, ਆਯੁਸ਼ਮਾਨ ਚੱਲਦਾ ਪਿਆ। ਬਟ ਇੱਥੇ ਨਾ ਵਾਰਡ ਦੇ ਅੰਦਰ ਮੱਛਰਾਂ ਦੀ ਪ੍ਰੋਬਲਮ ਬਹੁਤ ਹੈਗੀ ਹੈ। ਅੱਜ ਮੈਨੂੰ 6 ਦਿਨ ਹੋ ਗਏ ਅਤੇ ਦੋ ਡੱਬੀਆਂ ਮੈਂ ਮੋਸਕੀਟੋ ਕੋਇਲ ਦੀਆਂ ਆਪਦੇ ਹੱਥੀਂ ਲਿਆ ਕੇ ਵਰਤ ਕੇ ਇੱਥੇ ਰਹਿ ਰਿਹਾ ਜੀ।
ਅੱਛਾ, ਤੁਸੀਂ ਆਪ ਖੁਦ ਲੈ ਕੇ ਆ ਰਹੇ ਹੋ? ਜਿੱਥੇ ਡੇਂਗੂ ਤੁਸੀਂ ਪਏ ਹੋ, ਇੱਥੇ ਮੱਛਰ ਬਹੁਤ ਹੈ?
ਹਾਂਜੀ, ਇਸ ਵਾਰਡ 'ਚ ਮੱਛਰ ਬਹੁਤ ਹੈ ਜੀ।
ਤੇ ਕੋਈ ਜਾਲੀ ਜੂਲੀ ਨਹੀਂ ਲਾ ਕੇ ਦਿੱਤੀ ਤੁਹਾਨੂੰ?
ਨਹੀਂ ਜੀ, ਮੈਨੂੰ ਤਾਂ ਜਾਲੀਆਂ ਪਈਆਂ ਜੀ, ਫਾਟੀਆਂ ਪੁਰਾਣੀਆਂ ਪਈਆਂ ਕੋਈ, ਉਹ ਨਾ ਤਾਂ ਲਾਉਣ ਦੀ ਹਾਲਤ ਵਿੱਚ ਹੈਗੀਆਂ, ਕਿਉਂਕਿ ਬਹੁਤ ਜ਼ਿਆਦਾ ਉਹਨਾਂ 'ਤੇ ਮਿੱਟੀ ਚੜ੍ਹੀ ਹੋਈ ਹੈ। ਠੀਕ ਹੈ, ਉਹਨਾਂ ਨੂੰ ਹਿਲਾਉਣ ਦਾ ਕਾਰਨ ਵੀ ਮੱਛਰਾਂ ਨੂੰ ਸੱਦਾ ਦੇਣਾ ਹੀ ਹੈ। ਹੋ ਸਕਦਾ ਉਹਨਾਂ ਦੇ ਵਿੱਚ ਹੀ ਮੱਛਰ ਪਏ ਹੋਣ, ਇਸ ਕਰਕੇ ਮੈਂ ਜਾਲੀ ਛੇੜੀ ਨਹੀਂ ਜੀ। ਜਾਲੀਆਂ ਪਈਆਂ, ਖੂੰਜੇ ਲਾ ਕੇ ਰੱਖੀਆਂ ਹੋਈਆਂ।
ਤਾਂ ਤੁਸੀਂ ਇੱਥੇ ਹੀ ਰਾਤ ਕੱਢਦੇ ਹੋ ਜਦੋਂ ਮੱਛਰ ਜ਼ਿਆਦਾ ਹੈ ਜਾਂ?
ਹਾਂਜੀ, ਮੈਂ ਫਸਟ ਟਾਈਮ 2-3 ਦਿਨ ਮੈਂ ਇੱਥੇ ਰਿਹਾ, ਠੀਕ ਹੈ ਜੀ। ਉਸ ਤੋਂ ਬਾਅਦ ਪਹਿਲਾਂ ਮੇਰੇ ਸੈੱਲ ਵਧਣ ਲੱਗ ਗਏ ਜੀ, ਜਦੋਂ ਮੈਨੂੰ ਮੱਛਰਾਂ ਨੇ ਜ਼ਿਆਦਾ ਅਟੈਕ ਕੀਤਾ ਜੀ, ਮੱਛਰ ਜ਼ਿਆਦਾ ਖਾਣ ਲੱਗ ਗਏ। ਜਦੋਂ ਕੱਲ੍ਹ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਮੇਰੇ ਸੈੱਲ ਫਿਰ ਦੁਬਾਰਾ ਘਟਣ ਲੱਗ ਗਏ ਆ ਜੀ। ਇਸ ਕਰਕੇ ਮੈਂ ਹੁਣ ਰਾਤ ਨੂੰ ਹੁਣ ਘਰੇ ਜਾਣ ਲੱਗ ਗਿਆ ਜੀ।
ਮੱਛਰਾਂ ਕਾਰਨ ਹੀ ਸਾਰਾ ਹੋਇਆ ਜਾਂ ਸਰਕਾਰੀ ਹਸਪਤਾਲ ਦੇ ਮੱਛਰਾਂ ਦਾ ਵੀ?
ਦੇਖੋ ਜੀ, ਮੱਛਰ ਤਾਂ ਹੁਣ ਕਿਤੇ ਵੀ ਹੋ ਸਕਦੇ ਆ। ਆਪਾਂ ਇਹ ਨਹੀਂ ਕਹਿ ਸਕਦੇ ਸਰਕਾਰੀ ਹਸਪਤਾਲਾਂ ਨੇ ਆਪ ਨੇ ਥੋੜ੍ਹੀ ਪਾਲ ਕੇ ਛੱਡੇ ਆ ਕੋਈ। ਇਹਨਾਂ ਦਾ ਇਲਾਜ ਕਰਨਾ ਉਹ ਕਰੀ ਜਾਂਦੇ, ਬਟ ਇੱਕ ਮੱਛਰਾਂ ਦੀ ਸਮੱਸਿਆ ਹਸਪਤਾਲ 'ਚੋਂ ਦੂਰ ਹੋ ਜੇ, ਬਸ ਸੋਨੇ 'ਤੇ ਸੁਹਾਗਾ ਜੀ।
ਸਫਾਈ ਨਹੀਂ ਕਰਦੇ ਜਾਂ ਪੋਚਾ ਪਾਚਾ ਨਹੀਂ ਲਾਉਂਦੇ?
ਪੋਚਾ ਲੱਗਦਾ ਜੀ, ਸਫਾਈ ਹੁੰਦੀ ਹੈ, ਬਟ ਮੱਛਰ ਪੋਚੇ ਨਾਲ ਨਹੀਂ ਨਾ ਜਾਂਦੇ, ਇਹਨਾਂ ਵਾਸਤੇ ਸਪਰੇਅ ਕਰਨੀ ਪੈਣੀ ਹੈ ਜੀ।
ਕੀ ਮੰਗ ਕਰਦੇ ਹੋ?
ਮੇਰੀ ਸਲਾਹ ਤਾਂ ਇਹੀ ਹੈ ਜੀ, ਮੈਂ ਤਾਂ ਹੁਣ ਗਰੀਬ ਬੰਦਾ ਜੀ, ਚਲੋ 3-4 ਦਿਨ 5 ਦਿਨ ਕੱਢ ਲਏ, ਠੀਕ ਹੈ ਜੀ। ਹੁਣ ਆਉਣ ਵਾਲਾ ਕੋਈ ਵਿਚਾਰਾ ਮਰੀਜ਼ ਉਹ ਦੁਖੀ ਨਾ ਹੋਵੇ, ਮੇਰੀ ਤਾਂ ਇਹੀ ਬਹੁਤ ਰਿਕੁਐਸਟ ਹੈ ਜੀ ਸਰਕਾਰ ਅੱਗੇ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਸਰਕਾਰੀ ਹਸਪਤਾਲ ਵਿੱਚ ਡੇਂਗੂ ਦੇ ਮਰੀਜ਼ਾਂ ਲਈ?
ਡੇਂਗੂ ਦੇ ਲਈ ਦੇਖੋ, ਜਦੋਂ ਸਾਡੇ ਕੋਲ ਪੇਸ਼ੈਂਟ ਫੀਵਰ ਵਿਦ ਰੈਸ਼ ਆ ਰਿਹਾ, ਜਿਹਦੇ ਸਾਨੂੰ ਡਾਊਟ ਹੁੰਦਾ, ਉਹ ਤਾਂ ਆਪਣੀ ਇੱਥੇ ਫ੍ਰੀ ਟੈਸਟਿੰਗ ਐਂਡ ਟਰੀਟਮੈਂਟ ਚੱਲ ਰਿਹਾ। ਉਹਦੇ ਇਲਾਵਾ ਆਪਾਂ ਡੇਂਗੂ ਕੈਂਪ ਸ਼ੁਰੂ ਕਰ ਰਹੇ ਹਾਂ ਕੱਲ੍ਹ ਤੋਂ 7 ਦਿਨਾਂ ਲਈ, ਜਿਹਦੇ ਵਿੱਚ ਅਸੀਂ ਦੋ ਡਾਕਟਰਸ, ਦੋ lab technician, nursing student Maur road ਤੋਂ ਸ਼ੁਰੂ ਕਰ ਰਹੇ ਹਾਂ ਆਪਾਂ, ਸਪੈਸ਼ਲੀ ਡੇਂਗੂ ਦੀ ਸਕਰੀਨਿੰਗ ਲਈ ਜਾਂ ਪੇਸ਼ੈਂਟ ਨੂੰ ਜਿਵੇਂ ਨਹੀਂ ਪਤਾ ਲੱਗਦਾ, ਉੱਥੇ ਉਹਨਾਂ ਨੂੰ ਜਾਗਰੂਕ ਕਰਨਗੇ ਵੀ ਤੁਹਾਨੂੰ ਫੀਵਰ ਹੈ, ਇਸ ਤਰ੍ਹਾਂ ਦੇ ਸਿੰਪਟਮ ਹੈ, ਤਾਂ ਤੁਸੀਂ ਸਾਡੇ ਕੋਲ ਆਓ, ਠੀਕ ਹੈ। ਉਹ ਉੱਥੇ ਹੀ ਉਹਨਾਂ ਦੀ ਟੈਸਟਿੰਗ ਲਈ ਜਾਏਗੀ। ਡੇਂਗੂ ਦੀਆਂ ਕਿੱਟਾਂ, ਮਲੇਰੀਆ ਦੀਆਂ ਕਿੱਟਾਂ ਨਾਲ ਭੇਜੀਆਂ ਜਾਣਗੀਆਂ ਔਰ ਟਰੀਟਮੈਂਟ ਪ੍ਰੋਵਾਈਡ ਕੀਤਾ ਜਾਏਗਾ।
ਇੱਥੇ ਕੀ ਇਸ ਤਰ੍ਹਾਂ ਦੇ ਪ੍ਰਬੰਧ ਹੈ ਹਸਪੀਟਲ ਵਿੱਚ ਹੀ ਗੱਲ ਕੀਤੀ ਜਾਵੇ, ਕੀ ਕੀ ਪ੍ਰਬੰਧ ਹੈ ਨਾ ਤੁਹਾਡੇ ਕੋਲ?
ਹਸਪੀਟਲ 'ਚ ਤਾਂ ਹੈਗੇ ਹੈ ਨਾ। ਹਸਪੀਟਲ 'ਚ ਆਪਣੇ ਕੋਲ ਦੇਖੋ ਪੇਸ਼ੈਂਟ ਦੀ ਟੈਸਟਿੰਗ ਦਾ, ਜਿਵੇਂ ਪੇਸ਼ੈਂਟ ਆ ਗਿਆ ਆਪਣੇ ਕੋਲ ਨਾ, ਉਹ ਤਾਂ ਆਪਣੀ ਕੰਪਲੇਂਟ ਦੱਸੇਗਾ ਵੀ ਮੇਰਾ ਸਿਰ ਦਰਦ ਹੈ ਜੀ, ਮੈਨੂੰ ਬੁਖਾਰ ਹੈ ਜੀ, ਜਾਂ ਡੇਂਗੂ ਦੇ ਵਿੱਚ ਕਈ ਵਾਰੀ ਸਕਿਨ ਤੇ ਰੈੱਡ ਰੈੱਡ ਰੈਸ਼ ਹੋ ਜਾਂਦਾ ਹੈ, ਹੈ ਨਾ। ਫਿਰ ਆਪਾਂ ਨੂੰ ਡਾਊਟ ਹੋਏਗਾ, ਆਪਾਂ ਟੈਸਟਿੰਗ ਕਰਾਉਂਦੇ ਹਾਂ ਪਹਿਲੇ ਡੇਂਗੂ ਪੋਜ਼ੀਟਿਵ ਨੈਗੇਟਿਵ ਜਾਂ CBC ਕਰਾਉਂਦੇ ਹਾਂ, ਜਿਹਦੇ 'ਚ ਆਪਾਂ ਉਹਦਾ ਪਲੇਟਲੈਟ ਕਾਊਂਟ ਮੋਨੀਟਰ ਕਰਦੇ ਹਾਂ। ਜੇ ਪਲੇਟਲੈਟ ਬਹੁਤ ਜ਼ਿਆਦਾ ਨੀਚੇ ਜਾ ਰਿਹਾ ਤਾਂ ਆਪਾਂ ਹੋਲ ਬਲੱਡ ਵੀ ਚੜਾ ਸਕਦੇ ਹਾਂ, ਪਲੇਟਲੈਟ ਕੰਸਨਟਰੇਟ ਵੀ ਚੜਾ ਸਕਦੇ
ਕੋਈ ਜਾਲੀ ਦਾ ਵੀ ਪ੍ਰਬੰਧ ਕਰਨਾ ਹੁੰਦਾ ਜਾਂ ਮੱਛਰ ਉੱਥੇ ਬਹੁਤ ਜ਼ਿਆਦਾ, ਇੱਕ ਮਰੀਜ਼ ਨੇ ਕਿਹਾ ਕਿ ਮੱਛਰ ਹੀ ਬਹੁਤ ਜ਼ਿਆਦਾ ਹੋਇਆ ਪਿਆ 4-5 ਦਿਨ ਤੋਂ, ਤੇ ਮੈਂ ਖੁਦ ਆਪ ਜਿਹੜੀ ਉੱਥੋਂ ਲੈ ਕੇ ਆਉਂਦਾ ਮੈਡੀਸਨ ਜੋ ਹੁੰਦੀ ਹੈ ਮੱਛਰ ਤੋਂ ਬਚਾਅ ਲਈ।
ਹਾਂ। ਹਾਂਜੀ, ਨਹੀਂ, ਉਹਦੇ 'ਚ ਮੈਂ ਤੁਹਾਨੂੰ ਦੱਸਦਾ ਵੀ ਡੇਂਗੂ ਦਾ ਲਾਰਵਾ ਦੀ ਟੈਸਟਿੰਗ ਰੈਗੂਲਰ ਹੋ ਰਹੀ ਹੈ। ਪਾਣੀ ਖੜਾ ਨਾ ਹੋਵੇ, ਕਿਉਂਕਿ ਗੰਦੇ ਪਾਣੀ 'ਚ ਨਹੀਂ, ਇਹ ਆਮ ਤੌਰ ਤੇ ਆਪਣੇ ਕੀ ਹੁੰਦਾ, ਕੂਲਰ 'ਚ ਪਾਣੀ ਖੜਾ ਰਹਿ ਗਿਆ, ਪੀਣ ਵਾਲੇ ਪਾਣੀ ਜਾਂ ਟੈਂਕੀ ਦੀ ਨੰਗੀ ਪਈ ਰਹਿ ਗਈ, ਉਹਨਾਂ ਦੀ ਪ੍ਰਬੰਧ ਹੋ ਗਿਆ ਸਾਰਾ ਵੀ ਕੋਈ ਖੜਾ ਪਾਣੀ, ਪੇਸ਼ੈਂਟਸ ਨੂੰ ਵੀ ਦੱਸ ਰਹੇ ਹਾਂ ਵੀ ਇੱਦਾਂ ਖੁੱਲ੍ਹਾ ਪਾਣੀ ਨਾ ਛੱਡੋ। ਡੇਂਗੂ ਦਾ ਪਾਣੀ ਸਾਫ਼ ਪਾਣੀ ਤੇ ਲਾਰਵਾ ਸਾਫ਼ ਪਾਣੀ ਤੇ ਹੀ ਬਰੀਡ ਕਰਦਾ ਹੈ। ਔਰ ਸੈਕਿੰਡ ਗੱਲ ਆ ਗਈ ਵੀ ਨੈੱਟ ਤਾਂ ਜਾਲੀ ਤਾਂ ਆਪਾਂ ਸਿਰਫ ਪੇਸ਼ੈਂਟ ਜਿਹੜਾ ਬੈੱਡ ਤੇ ਪਿਆ ਉਹਨੂੰ ਮੱਛਰਦਾਨੀ ਲਾ ਸਕਦੇ ਹਾਂ ਨਾ। ਮੇਨ
ਨਹੀਂ, ਪੇਸ਼ੈਂਟ ਹੀ ਪਿਆ ਹੋਇਆ, ਉਹ ਖੁਦ ਆਪ ਜਿਹੜੀ ਘਰੋਂ ਲੈ ਕੇ ਆ ਰਿਹਾ ਮੈਡੀਸਨ ਵੀ ਮੱਛਰ ਨਾ ਮੈਨੂੰ ਲੜੇ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਵੀ ਫੋਗਿੰਗ ਰੈਗੂਲਰ ਚੱਲ ਰਹੀ ਹੈ, ਸਪਰੇਅ ਰੈਗੂਲਰ ਚੱਲ ਰਹੀ ਹੈ ਬਾਏ, ਕਿਉਂਕਿ ਗ੍ਰੀਨਰੀ ਵੀ ਆਸੇ ਪਾਸੇ, ਪਰ ਜ਼ਰੂਰੀ ਨਹੀਂ ਉਹ ਡੇਂਗੂ ਦਾ ਮੱਛਰ ਹੀ ਲੜ ਰਿਹਾ। ਰੈਗੂਲਰ ਫੋਗਿੰਗ, ਰੈਗੂਲਰ ਪ੍ਰੀਵੈਂਸ਼ਨ ਲਈ ਜੋ ਮੈਯਰਸ ਹੈ, ਨੀਚੇ ਆਪਣੇ ਫਨੈਲ ਦਾ ਜੋ ਵੀ ਪੋਚਾ ਵਗੈਰਾ ਆਪਾਂ ਲਾਉਂਦੇ ਹਾਂ, ਉਹ ਚੱਲ ਰਿਹਾ ਰੈਗੂਲਰ। ਔਰ ਇੰਨੀ ਜ਼ਿਆਦਾ ਕੋਈ ਆਪਾਂ ਨੂੰ ਇੱਥੇ ਕੰਪਲੇਂਟ ਆਈ ਨਹੀਂ, ਪਰ ਫਿਰ ਵੀ ਜੋ ਪ੍ਰਬੰਧ ਹੈ, ਕਿਉਂਕਿ ਮੌਸਮ ਹੈ, ਮੇਰੇ ਖਿਆਲ 'ਚ 15 ਕੁ ਦਿਨ ਹੋਰ ਆਪਾਂ ਚੱਲ ਸਕਦਾ, ਫਿਰ ਠੰਡ ਆ ਜਾਏਗੀ, ਬਚਾਅ ਸ਼ੁਰੂ ਹੋ ਜਾਏਗਾ ਕੁਦਰਤ ਬੰਨੇ ਹੋਏ।
ਕਿੰਨੇ ਪੇਸ਼ੈਂਟ ਆਏ ਹੁਣ ਤੱਕ ਇੱਥੇ, ਕੋਈ ਹੈ ਧਿਆਨ ਚ?
ਉਹ ਮੈਂ ਤੁਹਾਨੂੰ ਮੈਡੀਸਨ ਵਾਲਿਆਂ ਤੋਂ, ਉਹਨਾਂ ਤੋਂ ਡਾਟਾ ਲੈ ਲੈਂਦਾ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਅਪੀਲ ਇਹੀ ਦੁਬਾਰਾ ਕਰਾਂਗਾ ਜੀ, ਇਹਦਾ ਸਭ ਤੋਂ ਵਧੀਆ ਬਚਾਅ ਇਹ ਹੈ ਵੀ ਇੱਕ ਤਾਂ ਪਾਣੀ ਕਿਤੇ ਖੜਾ ਨਾ ਛੱਡੋ। ਜਿਵੇਂ ਆਪਾਂ ਕਹਿੰਦੇ ਹਾਂ ਨਾ, ਆਪਾਂ ਕੁਛ ਵੀ ਸਾਲ ਪਹਿਲਾਂ ਫਰਾਈਡੇ is dry ਡੇ ਸ਼ੁਰੂ ਕੀਤਾ ਸੀ ਪ੍ਰੋਗਰਾਮ, ਜਿਹਦਾ ਮਤਲਬ ਵੀ ਹਰ ਹਫ਼ਤੇ 'ਚ ਇੱਕ ਵਾਰੀ ਆਪਾਂ ਆਪਣੇ ਜੋ ਵੀ ਖੁੱਲ੍ਹੇ ਪਾਣੀ ਵਾਲੀਆਂ ਚੀਜ਼ਾਂ ਹੈ ਉਹਨਾਂ ਨੂੰ ਸਾਫ਼ ਕੀਤਾ ਜਾਵੇ, ਉਹ ਪਾਣੀ ਬਦਲ ਦਿੱਤਾ ਜਾਵੇ। ਜਿਵੇਂ ਕੂਲਰ ਹੀ ਹੈ, ਹੁਣੇ ਹੁਣੇ ਮੌਸਮ ਬਦਲਿਆ, ਵਾਟਰ ਕੂਲਰ ਜ਼ਿਆਦਾਤਰ ਬੰਦ ਹੋ ਗਏ ਹੋਣੇ ਹੈ ਜਾਂ ਕਦੇ ਕਦੇ ਦੁਪਹਿਰੇ ਚੱਲਦੇ ਹੈ, ਤਾਂ ਉਹ ਜਿਹੜਾ ਉਹਦੇ ਵਿੱਚ ਪਾਣੀ ਖੜਾ ਨਾ, ਸਭ ਤੋਂ ਕਾਮਨ ਸੋਰਸ ਹੈ ਇਸ ਟਾਈਮ ਉਹ ਡੇਂਗੂ ਦੇ ਮੱਛਰ ਦੀ ਪੈਦਾਵਾਰ ਵਧਣ ਦਾ, ਉਹ ਨਾ ਕੀਤਾ ਜਾਵੇ।
ਇੱਕ ਉੱਥੇ ਕਮਰੇ ਦੀ ਗੱਲ ਕੀਤੀ ਜਾਵੇ ਤਾਂ ਨਸ਼ੇ ਦੀ ਜੋ ਜਿਸ ਤਰ੍ਹਾਂ ਚੈਨੀ ਖੈਨੀ ਹੁੰਦੀ ਹੈ, ਉਹ ਕਿਤੇ ਤੋਂ ਆਮ ਹੀ ਦੇਖੀ ਜਾ ਰਹੀ ਹੈ, ਕੁੜੀਆਂ ਪਈਆਂ ਉੱਥੇ।
ਦੇਖੋ ਜੀ, ਅਸੀਂ ਤਾਂ ਇੱਕ ਇੱਕ ਵਾਰਡ ਅਟੈਂਡੈਂਟ, ਸਟਾਫ ਨਰਸ ਨੂੰ ਕਿਹਾ ਹੋਇਆ ਹੈ, ਪਰ ਫਿਰ ਵੀ ਤੁਹਾਨੂੰ ਪਤਾ ਹੈ ਓਵਰਆਲ ਜਿਹੜੀ ਉਹ ਬਹੁਤ ਜ਼ਿਆਦਾ ਆਪਣੇ ਕੋਲ ਐਡਮਿਸ਼ਨ ਰੇਟ 70-75 ਪੇਸ਼ੈਂਟ ਹਰ ਵਾਰੀ ਐਡਮਿਟ ਰਹਿੰਦੇ ਹੈ, ਡਿਲੀਵਰੀਜ਼ ਆਪਣੇ ਕੋਲ 100 ਤੋਂ ਉੱਤੇ ਹੋ ਜਾਂਦੀਆਂ।
ਪ੍ਰਬੰਧ ਠੀਕ ਸਫਾਈ ਦੀ?
ਹੁਣ ਕੋਈ ਬੰਦਾ ਜੇਬ 'ਚ ਪਾ ਕੇ ਲੈ ਆਉਂਦਾ, ਉਹਨੂੰ ਖਾ ਕੇ ਉੱਥੇ ਸਿੱਟ ਜਾਂਦਾ। ਸਗੋਂ ਤਾਂ ਸਾਡੇ ਵਾਸਤੇ ਡਿਫੀਕਲਟੀ ਵੱਧਦੀ ਹੈ ਨਾ। ਸਾਡੇ ਸਵੀਪਰ ਕਹਿੰਦੇ ਆ ਜੀ ਅਸੀਂ ਵਾਰ-ਵਾਰ ਸਾਫ਼ ਕਰਦੇ ਹਾਂ। ਤੁਹਾਨੂੰ ਪਤਾ ਹੈ ਉਹ ਜਿਹੜੇ ਪਾਨ ਵਗੈਰਾ ਵਾਲੀ ਉਹ ਥੁੱਕ ਸਿੱਟਦੇ ਆ, ਉਹ ਵੀ ਉਹਨਾਂ ਵਾਸਤੇ ਸਫਾਈ ਕਰਨੀ ਔਖੀ। ਮਤਲਬ ਆਪਦੇ ਵੱਲੋਂ ਤਾਂ ਅਸੀਂ ਵੀ ਚਾਹੁੰਦੇ ਹਾਂ ਵੀ ਹਸਪਤਾਲ 'ਚ ਸਵੀਪਰ ਸਾਰਾ ਦਿਨ ਲੱਗਿਆ ਰਹੇਗਾ।
ਜਾਲੀਆਂ ਦਾ ਪ੍ਰਬੰਧ ਹੈਗਾ ਆਪਣੇ ਕੋਲ ਜਾਂ ਪ੍ਰੋਪਰ ਜਾਂ ਠੀਕ ਹੈ?
ਜਾਲੀਆਂ ਮੀਨਸ ਮੱਛਰਦਾਨੀ?
ਹਾਂ, ਮੱਛਰਦਾਨੀ।
ਨਹੀਂ, ਮੱਛਰਦਾਨੀ ਮੈਂ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਆਪਾਂ 50 ਐਡੇ ਬੈੱਡਾਂ ਤੇ ਮੱਛਰਦਾਨੀ ਨਹੀਂ ਲਾ ਸਕਦੇ। ਆਪਾਂ ਸਿਰਫ ਮੱਛਰ ਨੂੰ ਬਰੀਡ ਹੋਣ ਤੋਂ ਰੋਕ ਸਕਦੇ ਹਾਂ, ਜਿਹਦੇ ਵਿੱਚ ਕਿ ਉਹੀ ਮੱਛਰਦਾਨੀ ਤਾਂ ਨਾ ਜਿਵੇਂ ਓਪਨ 'ਚ ਜਿਵੇਂ ਲੋਕ ਸੌਂਦੇ ਹੈ, ਹੈ ਨਾ, ਉੱਥੇ ਉਹਦੇ ਵਾਸਤੇ ਪ੍ਰੀਵੈਂਸ਼ਨ ਕਰਦੀ ਹੈ। ਇਹਦੇ ਵਾਸਤੇ ਤਾਂ ਆਪਾਂ ਨੂੰ ਮੱਛਰ ਨੂੰ ਮਾਰਨਾ ਹੀ ਜ਼ਰੂਰੀ ਹੈ, ਜਿਹਦੇ ਵਿੱਚ ਉਹੀ ਆ ਗਿਆ। ਹੁਣ ਆਪਾਂ ਇੱਥੇ ਤਾਂ ਚਲੋ ਸਾਡੇ ਕੋਲ ਸਿਟੀ ਦਾ ਹੈਲਥ ਡਿਪਾਰਟਮੈਂਟ ਪਿੰਡਾਂ ਦੇ ਵਿੱਚ ਜਾ ਕੇ ਜਿੱਥੇ ਪਾਣੀ ਛੱਪੜ ਹੁੰਦੇ ਹੈ, ਨਾ, ਉੱਥੇ ਤੁਹਾਨੂੰ ਪਤਾ ਜਿਹੜਾ ਕਾਲਾ ਤੇਲ ਜਾਂ ਮੱਛੀਆਂ ਛੱਡਦੇ ਆਪਾਂ ਵੀ ਡੇਂਗੂ ਬਰੀਡ ਨਾ ਕਰੇ ਜ਼ਿਆਦਾ। ਔਰ ਤੁਹਾਡਾ ਇਹਦੇ 'ਚ ਬਹੁਤ ਯੋਗਦਾਨ ਹੈ ਵੀ ਇਹ ਚੀਜ਼ ਤੁਸੀਂ ਵੀ ਅਗਾਂਹ ਮੈਸੇਜ ਦਿਓ, ਪਹੁੰਚਾਓ।